ਮੰਡੀ ਗੋਬਿੰਦਗੜ੍ਹ ਦੇ ਵਿੱਚ ਲੱਗੇਗਾ BMW ਦੇ ਪਾਰਟਸ ਬਣਾਉਣ ਦਾ ਪਲਾਂਟ। CM ਮਾਨ ਅਗਲੇ ਮਹੀਨੇ ਕਰਨਗੇ ਸ਼ੁਰੂਆਤ, ਬੋਲੇ ਹਜ਼ਾਰਾਂ ਨੌਜਵਾਨਾਂ ਨੂੰ ਮਿਲੇਗਾ ਰੁਜ਼ਗਾਰ। ਅੰਮ੍ਰਿਤਸਰ ਦੇ ਪਿੰਡ ਨੰਗਲੀ ਦੇ ਵਿੱਚ ਪੁਲਿਸ ਦੇ ਨਾਲ ਉਲਝੇ ਕਿਸਾਨ ਜਥੇਬੰਦੀ ਦੇ ਲੋਕ, ਕੋਠੀ ਦਾ ਕਬਜ਼ਾ ਲੈਣ ਪਹੁੰਚੀ ਸੀ ਪੁਲਿਸ ਤੇ ਪ੍ਰਸ਼ਾਸਨ ਦੀ ਟੀਮ। ਕਿਸਾਨਾਂ ਨੇ ਕਾਰਵਾਈ ਦਾ ਕੀਤਾ ਵਿਰੋਧ। ਰਾਹੁਲ ਗਾਂਧੀ ਤੇ ਲਗਾਤਾਰ ਹਮਲਾਵਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਬੋਲੇ ਜਦੋਂ ਤੱਕ ਨਹੀਂ ਮੰਗ ਮਾਫੀ ਕਹਿੰਦਾ ਰਹਾਂਗਾ ਅੱਤਵਾਦੀ। ਰਾਹੁਲ ਗਾਂਧੀ, ਪੰਨੂ ਤੇ ਪਾਕਿਸਤਾਨ ਦਾ ਤਿਕੋਣ ਆਇਆ ਸਾਹਮਣੇ। ਖੜਗੇ ਦੀ ਚਿੱਠੀ ਦਾ ਬੀਜੇਪੀ ਪ੍ਰਧਾਨ ਜੇਪੀ ਨੱਡਾ ਨੇ ਦਿੱਤਾ ਜਵਾਬ, ਬੋਲੇ ਕਾਂਗਰਸ ਲੀਡਰਾਂ ਨੇ ਮੋਦੀ ਨੂੰ ਮੌਤ ਦਾ ਸੌਦਾਗਰ ਤੱਕ ਕਿਹਾ। ਰਾਹੁਲ ਗਾਂਧੀ ਨੇ ਖੁਦ ਕਈ ਵਾਰ ਪੀਐਮ ਦਾ ਕੀਤਾ ਅਪਮਾਨ। ਕੰਗਨਾ ਦੀ ਐਮਰਜੈਂਸੀ ਦੀ ਰਿਲੀਜ਼ ਤੇ ਅਜੇ ਕੋਈ ਫੈਸਲਾ ਨਹੀਂ। ਬੰਬੇ ਹਾਈ ਕੋਰਟ ਨੇ ਸੈਂਸਰ ਬੋਰਡ ਨੂੰ ਫੈਸਲਾ ਲੈਣ ਦਾ ਦਿੱਤਾ ਆਦੇਸ਼। ਕਿਆ ਫਿਲਮ ਨੂੰ ਸਰਟੀਫਿਕੇਟ ਦੇਣਾ ਜਾਂ ਨਹੀਂ, ਸੈਂਸਰ ਬੋਰਡ ਕਰੇਗਾ ਤੈਅ। ਅਕਾਲੀ ਦਲ ਵੱਲੋਂ ਐਮਪੀ ਕੰਗਨਾ ਰਣੌਤ ਤੇ ਐਨਐਸਏ ਲਗਾਉਣ ਦੀ ਮੰਗ। ਕਿਆ punjab ਨੂੰ ਤੋੜਨ ਵਾਲੇ ਬਿਆਨ ਦੇ ਰਹੀ ਬੀਜੇਪੀ ਐਮਪੀ? punjab ਦੇ ਨੌਜਵਾਨਾਂ ਤੇ ਐਨਐਸਏ ਲਗਾਇਆ ਤਾਂ ਕੰਗਨਾ ਤੇ ਕਿਉਂ ਨਹੀਂ? ਭਿੰਡਰਾਂਵਾਲੇ ਤੇ ਟਿੱਪਣੀਆਂ ਨੂੰ ਲੈ ਕੇ ਕੰਗਨਾ ਰਣੌਤ ਤੇ ਭੜਕੇ ਬੀਜੇਪੀ ਆਗੂ ਸੋਮ ਪ੍ਰਕਾਸ਼, ਬੋਲੇ ਕਿਸੇ ਨੂੰ ਸੂਬੇ ਦੀ ਸ਼ਾਂਤੀ ਭੰਗ ਕਰਨ ਦੀ ਇਜਾਜ਼ਤ ਨਹੀਂ। ਅਜਿਹੀਆਂ ਟਿੱਪਣੀਆਂ ਦੇ ਨਾਲ ਭਾਵਨਾਵਾਂ ਨੂੰ ਪਹੁੰਚਦੀ ਹੈ ਠੇਸ। ਹਰਿਆਣਾ ਲਈ ਭਾਜਪਾ ਦੇ ਮੈਨੀਫੈਸਟੋ ਦੇ ਵਿੱਚ 20 ਵਾਅਦੇ, ਮਹਿਲਾਵਾਂ ਨੂੰ 2100 ਰੁਪਏ ਪ੍ਰਤੀ ਮਹੀਨਾ ਤੇ 500 ਰੁਪਏ ਦੇ ਵਿੱਚ ਗੈਸ ਸਿਲੰਡਰ ਦੇਣ ਦੀ ਦਿੱਤੀ ਗਰੰਟੀ। ਅਗਨੀਵੀਰਾਂ ਨੂੰ ਸਰਕਾਰੀ ਨੌਕਰੀ ਦਾ ਵਾਅਦਾ। ਕਾਂਗਰਸ ਬੋਲੀ ਇਹ ਸਾਡੇ ਮੈਨੀਫੈਸਟੋ ਦੀ ਕਾਪੀ। 21 ਸਤੰਬਰ ਨੂੰ ਸਹੁੰ ਚੁੱਕਣਗੇ ਦਿੱਲੀ ਦੇ ਨਵੇਂ ਮੁੱਖ ਮੰਤਰੀ ਆਤਿਸ਼ੀ, ਕਈ ਮੰਤਰੀ ਵੀ ਲੈਣਗੇ ਹਲਫ। ਕੇਜਰੀਵਾਲ ਦੇ ਅਸਤੀਫੇ ਤੋਂ ਬਾਅਦ ਆਤਿਸ਼ੀ ਨੂੰ ਮਿਲ ਰਹੀ ਹੈ ਕਮਾਨ। ਹੁਣ ਕੈਨੇਡਾ ਜਾਣਾ ਹੋਵੇਗਾ ਹੋਰ ਔਖਾ। ਕੈਨੇਡਾ ਨੇ ਘਟਾਏ 35% ਸਟੂਡੈਂਟ ਵੀਜ਼ੇ। ਪੀਐਮ ਟਰੂਡੋ ਦਾ ਬਿਆਨ, ਕੁਝ ਬੁਰੇ ਅਨਸਰ ਸਿਸਟਮ ਦਾ ਚੁੱਕ ਰਹੇ ਨੇ ਫਾਇਦਾ। ਸਾਬਕਾ ਆਈਏਐਸ ਮਹਿੰਦਰ ਸਿੰਘ ਦੀ ਚੰਡੀਗੜ੍ਹ ਸਥਿਤ ਕੋਠੀ ਤੇ ਈਡੀ ਦੀ ਰੇਡ, 12 ਕਰੋੜ ਦੇ ਹੀਰੇ, 7 ਕਰੋੜ ਦਾ ਸੋਨਾ ਅਤੇ 1 ਕਰੋੜ ਕੈਸ਼ ਬਰਾਮਦ। ਨੋਇਡਾ ਅਥਾਰਟੀ ਦੇ ਸਾਬਕਾ ਸੀਈਓ ਰਹੇ ਨੇ ਮਹਿੰਦਰ ਸਿੰਘ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਮੰਡੀ ਗੋਬਿੰਦਗੜ੍ਹ ਦੇ ਵਿੱਚ BMW ਦੇ ਪਾਰਟਸ ਬਣਨਗੇ। ਮੰਡੀ ਗੋਬਿੰਦਗੜ੍ਹ 'ਚ BMW ਦੇ ਪਾਰਟਸ ਬਣਾਉਣ ਦਾ ਪਲਾਂਟ ਲਗਾਇਆ ਜਾਵੇਗਾ। ਸੀਐਮ ਮਾਨ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨਗੇ। ਕੰਪਨੀ ਦੇ ਅਫਸਰਾਂ ਦੇ ਨਾਲ ਵਿਸਥਾਰ ਸਹਿਤ ਚਰਚਾ ਹੋਈ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਜੋ ਕਿ ਜਾਣਕਾਰੀ ਦਿੱਤੀ ਗਈ ਹੈ, ਹਜ਼ਾਰਾਂ ਨੌਜਵਾਨਾਂ ਨੂੰ ਇਸ ਦੇ ਨਾਲ ਰੁਜ਼ਗਾਰ ਮਿਲੇਗਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਹਜ਼ਾਰਾਂ ਨੌਜਵਾਨਾਂ ਨੂੰ ਇਸ ਪਲਾਂਟ ਲੱਗਣ ਦੇ ਨਾਲ ਰੁਜ਼ਗਾਰ ਦੇ ਮੌਕੇ ਜੋ ਕਿ ਪੈਦਾ ਹੋਣਗੇ।
ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਤਾਂ ਮੰਡੀ ਗੋਬਿੰਦਗੜ੍ਹ ਦੇ ਵਿੱਚ BMW ਦੇ ਪਾਰਟਸ ਬਣਨਗੇ। ਮੰਡੀ ਗੋਬਿੰਦਗੜ੍ਹ ਦੇ ਵਿੱਚ BMW ਦੇ ਪਾਰਟਸ ਬਣਾਉਣ ਦਾ ਜੋ ਕਿ ਪਲਾਂਟ ਲੱਗੇਗਾ। CM ਮਾਨ ਜਿਸ ਦੀ ਕਿ ਅਗਲੇ ਮਹੀਨੇ ਸ਼ੁਰੂਆਤ ਕਰਨਗੇ। ਕੰਪਨੀ ਦੇ ਅਫਸਰਾਂ ਦੇ ਨਾਲ ਵਿਸਥਾਰ ਸਹਿਤ ਚਰਚਾ ਹੋਈ। ਤੁਹਾਨੂੰ ਇਹ ਮੀਟਿੰਗ ਦੀਆਂ ਤਸਵੀਰਾਂ ਵੀ ਅਸੀਂ ਵਿਖਾ ਰਹੇ ਹਾਂ। ਵਿਸਥਾਰ ਸਹਿਤ ਚਰਚਾ ਹੋਈ। ਮੁੱਖ ਮੰਤਰੀ ਮਾਨ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਤੇ ਉੱਥੇ CM ਨੇ ਕਿਹਾ ਕਿ ਪਲਾਂਟ ਲੱਗਣ ਦੇ ਨਾਲ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਵੱਡੀ ਗਿਣਤੀ ਦੇ ਵਿੱਚ ਰੁਜ਼ਗਾਰ ਦੇ ਮੌਕੇ ਪੈਦਾ ਹੋਣ। ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ, ਜਿੱਥੇ ਸੈਂਕੜੇ ਕਰੋੜ ਦਾ ਨਿਵੇਸ਼ ਹੋਵੇਗਾ ਅਤੇ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੇਗਾ। ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ। ਮੁੱਖ ਮੰਤਰੀ ਮਾਨ ਨੇ ਇਹ ਜਾਣਕਾਰੀ ਦਿੱਤੀ ਹੈ। ਉਸ ਨਾਲ ਹੀ ਕਿਹਾ ਕਿ ਪੰਜਾਬ ਦੀਆਂ ਨਿਵੇਸ਼ ਪੱਖੀ ਨੀਤੀਆਂ ਦੀ ਇਹਨਾਂ ਨੇ ਸ਼ਲਾਘਾ ਕੀਤੀ। ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਲਗਾਤਾਰ ਵਧ ਰਹੇ ਹਾਂ। ਤਾਂ ਇਹ ਆਪਣੇ ਆਪ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦੇ ਨਾਲ, ਪੰਜਾਬ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ BMW ਦੇ ਪਾਰਟਸ ਬਣਨਗੇ। ਮੰਡੀ ਗੋਬਿੰਦਗੜ੍ਹ 'ਚ BMW ਦੇ ਪਾਰਟਸ ਬਣਾਉਣ ਦਾ ਜੋ ਕਿ ਪਲਾਂਟ ਲੱਗੇਗਾ, ਜਿਸ ਦੀ ਕਿ ਖੁਦ ਮੁੱਖ ਮੰਤਰੀ ਮਾਨ ਹੀ ਸ਼ੁਰੂਆਤ ਕਰਨਗੇ। CM ਮਾਨ ਨੇ ਜਾਣਕਾਰੀ ਦਿੱਤੀ ਕਿ ਕੰਪਨੀ ਦੇ ਅਫਸਰਾਂ ਦੇ ਨਾਲ ਵਿਸਥਾਰ ਸਹਿਤ ਚਰਚਾ ਹੋਈ ਹੈ ਤੇ ਹਜ਼ਾਰਾਂ ਨੌਜਵਾਨਾਂ ਨੂੰ ਇਸ ਦੇ ਨਾਲ ਰੁਜ਼ਗਾਰ ਮਿਲੇਗਾ। ਕਿਉਂਕਿ ਜਦੋਂ ਇਹ ਪਲਾਂਟ ਲੱਗੇਗਾ ਤਾਂ ਆਪਣੇ ਆਪ ਦੇ ਵਿੱਚ ਹੀ ਵੱਡੀ ਗਿਣਤੀ ਵਿੱਚ ਰੁਜ਼ਗਾਰ ਦੇ ਮੌਕੇ ਨੌਜਵਾਨਾਂ ਦੇ ਲਈ ਪੈਦਾ ਹੋਣਗੇ। ਤਾਂ ਕੰਪਨੀ ਦੇ ਅਫਸਰਾਂ ਦੇ ਨਾਲ ਵਿਸਥਾਰ ਦੇ ਨਾਲ ਜਿਹੜੀ ਇੱਕ ਗੱਲਬਾਤ ਹੋਈ, ਮੀਟਿੰਗ ਹੋਈ, ਤੁਹਾਨੂੰ ਉਸ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਮੁੱਖ ਮੰਤਰੀ ਮਾਨ ਨੇ ਇਸ ਬਾਰੇ ਜੋ ਕਿ ਜਾਣਕਾਰੀ ਟਵੀਟ ਕਰਦੇ ਹੋਏ ਸਾਂਝੀ ਕੀਤੀ ਕਿ ਕੰਪਨੀ ਦੇ ਅਫਸਰਾਂ ਦੇ ਨਾਲ ਵਿਸਥਾਰ ਸਹਿਤ ਚਰਚਾ ਕੀਤੀ ਗਈ ਹੈ ਤੇ ਮੁੱਖ ਮੰਤਰੀ ਮਾਨ ਅਗਲੇ ਮਹੀਨੇ ਇਸ ਪਲਾਂਟ ਦੀ ਸ਼ੁਰੂਆਤ ਕਰਨਗੇ, ਜਿਸ ਦੇ ਨਾਲ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਇਹ ਵੱਡੀ ਜਾਣਕਾਰੀ ਆਪਣੇ ਆਪ ਵਿੱਚ ਵੱਡੀ ਖਬਰ ਨੌਜਵਾਨਾਂ ਦੇ ਨਾਲ ਵੀ ਜੁੜੀ ਹੋਈ ਹੈ ਕਿ ਪਲਾਂਟ ਲੱਗੇਗਾ ਜਿਸ ਦੀ ਸ਼ੁਰੂਆਤ ਮੁੱਖ ਮੰਤਰੀ ਮਾਨ ਕਰਨਗੇ। CM ਨੇ ਖੁਦ ਹੀ ਕਿਹਾ ਕਿ ਹਜ਼ਾਰਾਂ ਨੌਜਵਾਨਾਂ ਨੂੰ ਇਸ ਦੇ ਨਾਲ ਰੁਜ਼ਗਾਰ ਮਿਲੇਗਾ।
ਬਿਲਕੁਲ ਪਰਮਿੰਦਰ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਜਰਮਨੀ ਦੌਰੇ ਤੇ ਵੀ ਮੁੱਖ ਮੰਤਰੀ ਭਗਵੰਤ ਮਾਨ ਗਏ ਸੀ ਤਾਂ ਉਸ ਵੇਲੇ ਵੀ BMW company ਦੇ ਨਾਲ ਗੱਲਬਾਤ ਜਿਹੜੀ ਕੀਤੀ ਸੀ ਔਰ ਪੰਜਾਬ ਆ ਕੇ ਇਨਵੈਸਟਮੈਂਟ ਕਰਨ ਦਾ ਜਿਹੜਾ ਵਾ ਉਹ ਕਿਹਾ ਸੀਗਾ। ਤਾਂ ਹੁਣ ਪੰਜਾਬ ਆਏ ਨੇ, ਅੱਜ ਮੰਤਰੀ ਦੇ ਨਾਲ BMW ਦੇ ਅਧਿਕਾਰੀਆਂ ਦੇ ਮੁਲਾਕਾਤ ਕੀਤੀ ਹੈ ਔਰ ਗੋਬਿੰਦਗੜ੍ਹ ਦੇ ਵਿੱਚ ਜਗ੍ਹਾ ਜਿਹੜੀ ਹੈ ਉਹ ਫਾਈਨਲ ਕੀਤੀ ਗਈ ਹੈ, ਜਿੱਥੇ ਕੰਪਨੀ BMW ਕਾਰ ਜਿਹੜੀ, ਕਿਉਂਕਿ ਸਭ ਤੋਂ ਮਹਿੰਗੀਆਂ ਕਾਰਾਂ ਦੇ ਵਿੱਚੋਂ ਇੱਕ ਕਾਰ ਹੁੰਦੀ ਹੈ। ਤੁਹਾਨੂੰ ਪਤਾ ਹੋਵੇ ਕਿ ਅੰਤਰਰਾਸ਼ਟਰੀ ਪੱਧਰ ਤੇ ਚਾਹੇ BMW ਹੋਵੇ, Audi ਹੋਵੇ, ਫਰਾਰੀ ਹੋਵੇ, ਕਰੋੜਾਂ ਰੁਪਏ ਦੀਆਂ ਇਹ ਇਹਨਾਂ ਦੀਆਂ ਜਿਹੜੀਆਂ ਗੱਡੀਆਂ ਵਿਕਦੀਆਂ ਨੇ ਔਰ ਪੰਜਾਬ ਦੇ ਵਿੱਚ ਕਿਤੇ ਵੀ ਅਜੇ ਤੱਕ ਇਸ ਦੇ ਪਾਰਟ ਜਿਹੜੇ ਨੇ ਉਹ ਨਹੀਂ ਬਣੇ। ਇਸ ਦੇ ਪਾਰਟ ਜਿਹੜੇ ਉਹ ਜ਼ਿਆਦਾਤਰ ਵਿਦੇਸ਼ਾਂ ਤੋਂ ਹੀ ਆਉਂਦੇ ਨੇ। ਤਾਂ ਹੁਣ ਗੋਬਿੰਦਗੜ੍ਹ ਦੇ ਵਿੱਚ ਇਹ ਕੰਪਨੀ ਜਿਹੜੀ ਹੈ ਆਪਣਾ ਇੱਕ ਪਲਾਂਟ ਲਗਾਉਣ ਜਾ ਰਹੀ ਹੈ ਔਰ ਇਸ ਦੇ ਪਾਰਟ ਜਿਹੜੇ ਨੇ, ਕਿਉਂਕਿ ਲੁਧਿਆਣੇ ਇਸ ਦਾ ਸ਼ੋਰੂਮ ਹੈ BMW ਦਾ ਜਾਂ ਪੰਜਾਬ ਦੇ ਕੁਝ ਵੱਡੇ ਸ਼ਹਿਰਾਂ ਦੇ ਵਿੱਚ ਇਸ ਦਾ ਸ਼ੋਰੂਮ ਹੈ, ਤਾਂ ਇਸ ਦੇ ਪਾਰਟ ਜਿਹੜੇ ਬਾਹਰੋਂ ਆਉਂਦੇ ਸੀਗੇ ਉਹ ਹੁਣ ਪੰਜਾਬ ਹੀ ਬਣ ਸਕਣਗੇ। ਇਹ ਇੱਕ ਵੱਡਾ ਪਲਾਂਟ ਜਿਹੜਾ ਵਾ ਗੋਬਿੰਦਗੜ੍ਹ ਦੇ ਵਿੱਚ ਲੱਗਣ ਜਾ ਰਿਹਾ। ਇਸ ਦੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤੀ ਗਈ ਹੈ, ਕਿਉਂਕਿ ਅੱਜ ਅਧਿਕਾਰੀਆਂ ਦੇ ਨਾਲ ਮੁਲਾਕਾਤ ਹੋਈ ਹੈ ਔਰ ਇਸ ਦੀ ਸ਼ੁਰੂਆਤ ਪਲਾਂਟ ਦੇ ਲਈ ਜਿਹੜਾ ਨੀਂਹ ਪੱਥਰ ਰੱਖਣਾ ਹੈ, ਉਹ ਅਗਲੇ ਮਹੀਨੇ ਰੱਖਿਆ ਜਾਏਗਾ ਕੰਪਨੀ ਦੇ ਵੱਲੋਂ ਗੋਬਿੰਦਗੜ੍ਹ ਦੇ ਵਿੱਚ, ਔਰ ਉਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਮੌਜੂਦ ਰਹਿਣਗੇ। ਔਰ ਮੁੱਖ ਮੰਤਰੀ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਪਲਾਂਟ ਲੱਗਣ ਦੇ ਨਾਲ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਜਿਹੜਾ ਵਾ ਉਹ ਮਿਲ ਸਕੇਗਾ।
ਹਾਂ, ਠੀਕ ਹੈ ਪੰਕਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਮੰਡੀ ਗੋਬਿੰਦਗੜ੍ਹ ਦੇ ਵਿੱਚ BMW ਦੇ ਪਾਰਟਸ ਬਣਨਗੇ। ਮੰਡੀ ਗੋਬਿੰਦਗੜ੍ਹ 'ਚ BMW ਦੇ ਪਾਰਟਸ ਬਣਾਉਣ ਦਾ ਜੋ ਕਿ ਪਲਾਂਟ ਲੱਗੇਗਾ, ਜਿਸ ਦੀ ਅਗਲੇ ਮਹੀਨੇ ਮੁੱਖ ਮੰਤਰੀ ਮਾਨ ਦੇ ਵੱਲੋਂ ਸ਼ੁਰੂਆਤ ਕੀਤੀ ਜਾਵੇਗੀ। ਉੱਥੇ CM ਮਾਨ ਨੇ ਕਿਹਾ ਹੈ ਕਿ ਕੰਪਨੀ ਦੇ ਅਫਸਰਾਂ ਦੇ ਨਾਲ ਵਿਸਥਾਰ ਸਹਿਤ ਇਸ ਨੂੰ ਲੈ ਕੇ ਚਰਚਾ ਕੀਤੀ ਗਈ ਹੈ ਤੇ ਪਲਾਂਟ ਲੱਗਣ ਦੇ ਨਾਲ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ।
ਬਟ ਹੁਣ ਸਾਨੂੰ ਜਦੋਂ ਅਸੀਂ ਮਾਡਰਨ ਆਟੋ ਤੋਂ ਆਏ ਹਾਂ ਅੱਜ ਐਂਡ ਅਸੀਂ ਗਲੋਬਲ ਲੀਡਰਸ ਨਾਲ ਕੰਮ ਕਰਦੇ ਹਾਂ, ਜਿਵੇਂ ਹੋਂਡਾ, ਯਾਮਾਹਾ, ਮੁਸਾਸ਼ੀ, ਸਾਰੀ ਇੰਡੀਆ ਵਿੱਚ ਪਲਾਂਟ ਲਾਏ ਅਸੀਂ। ਬਟ ਹੁਣ ਸਾਨੂੰ ਜਦੋਂ BMW ਕੋਲੋਂ ਇਹਨਾਂ ਪ੍ਰੈਸਟੀਜੀਅਸ ਪ੍ਰੋਜੈਕਟ ਮਿਲਿਆ, ਜਿਹ 'ਚੋਂ ਆਸਟਰੀਆ ਤੋਂ, ਤਾਈਵਾਨ ਤੋਂ, ਜਰਮਨੀ, ਫਰਾਂਸ ਐਂਡ ਜਾਪਾਨ the sorry technology ਆ ਕੇ ਇਕੱਠੇ ਮਿਲ ਕੇ BMW ਦੇ ਟੈਕਨੋਲੋਜੀ ਪ੍ਰੋਡਕਟ ਈ ਪਿਨੀਅਨ ਸ਼ਾਫਟ ਨੂੰ ਬਣਾਉਣ ਲਈ, ਤਾਂ ਅਸੀਂ ਕਿਹਾ ਅਸੀਂ ਵਾਪਸ ਆਪਣੀ ਰੂਟਸ ਤੇ ਜਾਵਾਂਗੇ। ਐਂਡ CM sir the encouragement ਨਾਲ, ਇਨਵੈਸਟ punjab ਦੀ ਡਾਇਰੈਕਸ਼ਨਸ ਤੇ ਪੋਜ਼ਿਟਿਵ ਐਨਰਜੀ ਨਾਲ, ਗ੍ਰੀਨ ਐਨਰਜੀ ਤੋਂ ਪਾਵਰ ਹੋ ਕੇ ਇਹ ਪਲਾਂਟ ਵੂਮਨ ਨੂੰ ਐਮਪਾਵਰ ਕਰਨਗੇ ਐਂਡ 500 ਬੰਦੇ ਨੂੰ ਡਾਇਰੈਕਟ ਤੇ 200 ਬੰਦੇ ਨੂੰ ਇਨਡਾਇਰੈਕਟ EMPLOYMENT ਦੇਣਗੇ। ਸਰ, ਮੁੱਖ ਮੰਤਰੀ ਸਾਹਿਬ ਨਾਲ ਅੱਜ ਜਦੋਂ ਮੁਲਾਕਾਤ ਹੋਈ, ਉਹਨਾਂ ਨੇ ਕਿਹਾ ਕਿ ਜੋ ਸਪੋਰਟ ਤੁਹਾਨੂੰ ਚਾਹੀਦੀ ਹੈ ਉਹ ਮਿਲੂਗੀ ਐਂਡ ਤੁਸੀਂ ਲਾਓ ਇਹ ਪਲਾਂਟ ਨੂੰ ਤੇ ਅਗਲੇ ਮਹੀਨੇ ਹੀ ਇਹਦੀ ਇਨੌਗਰੇਸ਼ਨ, ਨੀਂਹ ਪੱਥਰ ਰੱਖਦੇ ਆਪਾਂ ਐਂਡ ਇਹਨੂੰ ਫਟਾਫਟ ਲਾ ਕੇ ਆਪਾਂ ਕਮਿਸ਼ਨ ਕਰੀਏ, ਤਾਂ ਕਿ ਪੂਰੇ ਇੰਡੀਆ 'ਚ ਹੀ ਨਹੀਂ, ਜਰਮਨੀ 'ਚ ਨਹੀਂ, ਪੂਰੇ ਦੁਨੀਆ 'ਚ ਨਾਮ ਹੋ ਜੇ ਕਿ ਇੱਥੋਂ ਵੀ ਟੈਕਨੋਲੋਜੀਕਲ ਕੰਮ and high end engineering work ਹੋ ਸਕਦਾ ਐਂਡ ਸੁਨਹਿਰਾ punjab ਅੱਗੇ ਟੈਕਨੋਲੋਜੀਕਲੀ ਸੁਪੀਰੀਅਰ punjab ਉੱਭਰ ਕੇ ਆਊਗਾ। ਇਹੀ ਸਾਡੀ ਮਨੋਕਾਮਨਾ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਅੰਮ੍ਰਿਤਸਰ ਦੇ ਪਿੰਡ ਨੰਗਲੀ ਦੇ ਵਿੱਚ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਧੱਕਾ ਮੁੱਕੀ ਹੋਈ ਹੈ। ਕੋਠੀ ਦੇ ਕਬਜ਼ਾ ਲੈਣ ਪਹੁੰਚੀ ਸੀ ਪੁਲਿਸ ਤੇ ਪ੍ਰਸ਼ਾਸਨ ਦੀ ਟੀਮ। ਕਿਸਾਨਾਂ ਦੇ ਵੱਲੋਂ ਪ੍ਰਸ਼ਾਸਨ ਦੀ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਸੀ। ਪੁਲਿਸ ਨੇ ਜਬਰੀ ਕਿਸਾਨਾਂ ਨੂੰ ਹਟਾਇਆ ਤੇ ਧੱਕਾ ਮੁੱਕੀ ਕੀਤੀ ਹੈ, ਜੋ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਅੰਮ੍ਰਿਤਸਰ ਦੇ ਪਿੰਡ ਨੰਗਲੀ ਦੇ ਵਿੱਚ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਇਹ ਧੱਕਾ ਮੁੱਕੀ ਦੀਆਂ ਤਸਵੀਰਾਂ ਜੋ ਕਿ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਕੋਠੀ ਦੇ ਕਬਜ਼ਾ ਲੈਣ ਪਹੁੰਚੀ ਸੀ ਪੁਲਿਸ ਤੇ ਪ੍ਰਸ਼ਾਸਨ ਦੀ ਟੀਮ ਤੇ ਕਿਸਾਨਾਂ ਵੱਲੋਂ ਪ੍ਰਸ਼ਾਸਨ ਦੀ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਸੀ। ਪੁਲਿਸ ਨੇ ਜਬਰੀ ਕਿਸਾਨਾਂ ਨੂੰ ਹਟਾਇਆ, ਇਸ ਦੌਰਾਨ ਧੱਕਾ ਮੁੱਕੀ ਵੀ ਜੋ ਕਿ ਕੀਤੀ ਗਈ ਹੈ। ਤੁਹਾਨੂੰ ਅੰਮ੍ਰਿਤਸਰ ਦੇ ਪਿੰਡ ਨੰਗਲੀ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਇਹ ਧੱਕਾ ਮੁੱਕੀ ਹੋਈ ਹੈ। ਦਰਅਸਲ ਕੋਠੀ ਤੇ ਕਬਜ਼ਾ ਲੈਣ ਪਹੁੰਚੀ ਜਦੋਂ ਪੁਲਿਸ ਤੇ ਪ੍ਰਸ਼ਾਸਨ ਦੀ ਟੀਮ, ਤਾਂ ਕਿਸਾਨਾਂ ਵੱਲੋਂ ਇਸ ਕਾਰਵਾਈ ਦਾ ਜਦੋਂ ਵਿਰੋਧ ਕੀਤਾ ਗਿਆ ਤਾਂ ਫਿਰ ਪੁਲਿਸ ਨੇ ਜਬਰੀ ਕਿਸਾਨਾਂ ਨੂੰ ਉੱਥੋਂ ਹਟਾਇਆ ਤੇ ਇਸ ਦੌਰਾਨ ਧੱਕਾ ਮੁੱਕੀ ਦੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ।
ਜਦੋਂ ਕਿ ਹੈਰਾਨਗੀ ਦੀ ਗੱਲ ਇਹ ਆ ਵੀ ਇਹਨਾਂ ਨੇ ਕਰੋਨਾ ਤੋਂ ਪਹਿਲਾਂ ਬੜਾ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਲੋਨ ਚੱਲਦਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਕਰੋਨਾ ਤੋਂ ਬਾਅਦ ਜਿਹੜਾ ਵਾ ਉਹ ਇਹਨਾਂ ਦੀਆਂ ਕਿਸ਼ਤਾਂ ਟੁੱਟ ਗਈਆਂ ਤੇ ਇਹਨਾਂ ਨੇ ਜਿਹੜਾ ਬੈਂਕ ਕੋਲ ਜਾ ਕੇ ਕਈ ਵਾਰੀ ਫਰਿਆਦ ਲਾਈ ਵੀ ਸਾਡਾ ਜਿਹੜਾ ਕਰੋਨਾ ਤੋਂ ਬਾਅਦ ਕਾਰੋਬਾਰ ਨਹੀਂ ਚੱਲਦਾ, ਸਾਡੀ ਸੈਟਲਮੈਂਟ ਕੀਤੀ ਜਾਵੇ, ਪਰ ਬੈਂਕ ਜਿਹੜਾ ਵਾ ਕੋਈ ਵੀ ਇਹਨਾਂ ਨਾਲ ਸੈਟਲਮੈਂਟ ਕਰਨ ਲਈ ਰਾਜੀ ਨਹੀਂ। ਇਹ ਤੋਂ ਪਹਿਲਾਂ ਵੀ ਜਿਹੜਾ ਵਾ ਇਹਨਾਂ ਨੇ ਹੁਣ ਬੈਂਕ ਵਾਲਿਆਂ ਨੇ ਇੱਕ ਹਾਈ ਕੋਰਟ ਦੇ ਵਿੱਚ ਜਾ ਕੇ ਤੇ ਇੱਕ ਲੈਟਰ ਲਿਆਂਦੀ ਵੀ ਹਾਈ ਕੋਰਟ ਨੇ ਆਰਡਰ ਦਿੱਤਾ। ਹਾਈ ਕੋਰਟ ਵੱਲੋਂ ਇਹਨਾਂ ਨੂੰ ਕੋਈ ਪਾਰਟੀ ਨਹੀਂ ਬਣਾਇਆ ਗਿਆ, ਕੋਈ ਸੰਮਨ ਨਹੀਂ ਆਇਆ, ਜਿਹਦੇ ਵਾਸਤੇ ਇਹਨਾਂ ਨੇ ਅੱਜ ਸਾਡੇ ਕੋਲ ਗੁਹਾਰ ਲਾਈ ਵੀ ਸਾਡੇ ਨਾਲ ਇਤਨਾ ਧੱਕਾ ਹੋ ਰਿਹਾ, ਸਾਡੇ ਕੋਲ ਪਹੁੰਚੋ। ਆਪਾਂ ਅੱਗੇ ਦੋ ਵਾਰੀ ਆਏ, ਦੋ ਵਾਰੀ ਗੱਲਬਾਤ 'ਚ ਬੈਠੇ ਆ, ਪਰ ਅੱਜ ਜਿਹੜਾ ਇਹਨਾਂ ਨੇ ਆ ਕੇ ਸਿੱਧੀ ਧੱਕੇਸ਼ਾਹੀ ਕਰਨੀ ਸ਼ੁਰੂ ਕੀਤੀ ਆ, ਉਹ ਬੜੀ ਨਿੰਦਣਯੋਗ ਸੀ ਤੇ ਬਹੁਤ ਜ਼ਿਆਦਾ ਇਹਨਾਂ ਨੇ ਗਲਤ ਕੰਮ ਕੀਤਾ। ਇਹ ਸਾਡੀ ਇਹ ਹਾਈ ਕੋਰਟ ਅੱਗੇ ਵੀ ਅਪੀਲ ਹੈ ਤੇ ਸਰਕਾਰਾਂ ਅੱਗੇ ਵੀ ਸਾਡੀ ਗੁਜ਼ਾਰਿਸ਼ ਆ ਕਿ ਇਸ ਤਰ੍ਹਾਂ ਦੀ ਗੁੰਡਾਗਰਦੀ ਨਾ ਕਰਨ। ਇਹਨਾਂ ਦੇ ਦੋ ਛੋਟੀਆਂ ਛੋਟੀਆਂ ਬੇਟੀਆਂ, ਮਤਲਬ ਛੋਟੇ ਦੁਕਾਨਦਾਰ ਹੈ, ਤੇ ਜੇ ਇਸ ਤਰ੍ਹਾਂ ਇਹਨਾਂ ਨੂੰ ਬਾਹਰ ਕੱਢ ਕੇ ਸੁੱਟਣਗੇ ਤੇ ਫਿਰ ਇੱਥੇ ਕੌਣ ਕਿਸੇ ਦੀ ਗੱਲ ਸੁਣੂ?
ਕੁਝ ਪੇਮੈਂਟ ਉਹਨਾਂ ਨੇ ਵਿੱਚੋਂ ਕੀਤੀ ਹੈ, ਕੁਝ ਪੇਮੈਂਟ ਇਹਨਾਂ ਦੇ ਕਹਿੰਦੇ ਵੀ 3 ਤੋਂ 4 ਸਾਲ ਤੋਂ ਟੁੱਟ ਗਈ ਸੀ। ਉਹਦਾ ਜਿਹੜਾ ਇਹਨਾਂ ਦਾ ਹੁੰਦਾ ਸਰਫੇਸੀ ਐਕਟ ਦੇ ਅੰਡਰ ਜਿਹੜਾ ਕਿ ਫਾਈਨੈਂਸ ਕੰਪਨੀ ਨੇ ਜਾਂ ਬੈਂਕ ਨੇ ਕਬਜ਼ਾ ਲੈਣਾ ਹੁੰਦਾ, ਇਹ ਅੱਜ ਉਹ ਜਿਹੜੀ ਫਾਈਨੈਂਸ ਕੰਪਨੀ ਉਹ ਲੈਣ ਆਈ ਹੈ।
ਇਹ ਕਹਿੰਦੇ ਜੀ ਅਸੀਂ ਪੈਸੇ ਦਿੰਦੇ ਹਾਂ, ਪਰ ਬੈਂਕ ਕਹਿੰਦਾ ਕਿ ਅਸੀਂ ਕਬਜ਼ਾ ਹੀ ਕਰਨਾ, ਅਸੀਂ ਪੈਸੇ ਨਹੀਂ ਲੈਣੇ।
ਨਹੀਂ, ਜੋ ਹੁਣ ਜਿੰਨੀ ਕੁ ਬੈਂਕ ਵਾਲਿਆਂ ਦੇ ਸਾਹਮਣੇ, ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਹੁਣ ਗੱਲ ਹੋਈ ਹੈ, ਉਹ ਕਹਿ ਰਿਹਾ ਵੀ ਪਿਛਲੇ 4 ਸਾਲ ਤੋਂ ਇਹਨਾਂ ਦੀ ਕੋਈ ਕਿਸ਼ਤ ਆਈ ਨਹੀਂ। ਈਵਨ ਇਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਹੁਣ ਨੈਗੋਸ਼ੀਏਟ ਕਰਨ ਦੀ ਕੋਸ਼ਿਸ਼ ਵੀ ਕੀਤੀ ਕਿ ਕਿੰਨੀ ਕਿਸ਼ਤ ਜਾਂ ਕਿੰਨੀ ਬੰਨਣਗੇ, ਬਟ ਕਿਉਂਕਿ ਇੱਕ ਤੁਹਾਨੂੰ ਪਤਾ ਹੀ ਹੈ ਜਿਵੇਂ ਬੈਂਕ ਦੇ ਵਿੱਚ ਜੇ ਆਪਾਂ ਕਿਸੇ ਤੋਂ ਲੋਨ ਲੈਂਦੇ ਹਾਂ, ਉਹ ਵਿਦ ਟਾਈਮ ਜਿਹੜਾ ਵਿਦ ਇੰਟਰਸਟ ਉਹਦਾ ਵੱਧਦਾ ਹੀ ਜਾਣਾ। ਸੋ ਉਹਨਾਂ ਨੂੰ ਮੇਬੀ ਇੱਦਾਂ ਦਾ ਵਾ ਕੁਛ ਵੀ ਜਿੰਨਾ ਅਸੀਂ ਲਿਆ ਸੀ ਕੁਛ ਟਾਈਮ ਪਹਿਲਾਂ, ਅਸੀਂ ਓਨਾ ਕੁ ਹੀ ਪੇ ਕਰਾਂਗੇ। ਜੋ ਫਾਈਨੈਂਸ ਕੰਪਨੀ ਦੇ ਜਾਂ ਉਹਨਾਂ ਦੇ ਆਪਣੇ ਰੂਲਸ ਆ, ਉਹ ਕਹਿੰਦੇ ਅਸੀਂ ਲੋਨ ਰੀਸਟਰਕਚਰ ਵਗੈਰਾ ਵੀ ਨਹੀਂ ਕਰ ਸਕਦੇ। ਸੋ ਉਸ ਤਰੀਕੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ ਨਿਹੰਗ ਨੇ ਨੌਜਵਾਨ ਦਾ ਗੁੱਟ ਵੱਢ ਦਿੱਤਾ ਹੈ। ਹਸਪਤਾਲ ਦੇ ਵਿੱਚ ਦਾਖਲ ਨੌਜਵਾਨ ਦਾ ਇਲਾਜ ਲਗਾਤਾਰ ਜਾਰੀ ਹੈ। ਪੀੜਤ ਦੇ ਮੁਤਾਬਿਕ ਨਸ਼ਾ ਵੇਚਣ ਤੋਂ ਰੋਕਣ ਤੇ ਇਹ ਹਮਲਾ ਕੀਤਾ ਗਿਆ ਹੈ। ਪੀੜਤ ਦਾ ਪੱਖ ਵੀ ਸਾਹਮਣੇ ਹੈ। ਪੀੜਤ ਦਾ ਕਹਿਣਾ ਹੈ ਕਿ ਨਸ਼ਾ ਵੇਚਣ ਤੋਂ ਰੋਕਣ ਤੇ ਇਹ ਹਮਲਾ ਕੀਤਾ ਗਿਆ। ਦਰਅਸਲ ਅੰਮ੍ਰਿਤਸਰ ਦੇ ਮਹਿਤਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਕਿ ਇੱਕ ਨਿਹੰਗ ਨੇ ਨੌਜਵਾਨ ਦਾ ਗੁੱਟ ਤੱਕ ਵੱਢ ਦਿੱਤਾ ਹੈ। ਹਸਪਤਾਲ ਦੇ ਵਿੱਚ ਦਾਖਲ ਨੌਜਵਾਨ ਦਾ ਇਲਾਜ ਜੋ ਲਗਾਤਾਰ ਜਾਰੀ ਹੈ। ਤੁਹਾਨੂੰ ਹਸਪੀਟਲ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਤੇ ਨਾਲ ਹੀ ਉੱਥੇ ਹੀ ਮੁਲਜ਼ਮ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਦੇ ਵੱਲੋਂ ਨੌਜਵਾਨ ਦਾ ਗੁੱਟ ਵੱਢਿਆ ਗਿਆ। ਹਸਪਤਾਲ ਦੇ ਵਿੱਚ ਦਾਖਲ ਨੌਜਵਾਨ ਦਾ ਫਿਲਹਾਲ ਇਲਾਜ ਕੀਤਾ ਜਾ ਰਿਹਾ। ਉੱਥੇ ਪੀੜਤ ਦਾ ਜੋ ਹੁਣ ਤੱਕ ਦਾ ਪੱਖ ਸਾਹਮਣੇ ਆਇਆ ਕਿ ਨਸ਼ਾ ਵੇਚਣ ਤੋਂ ਉਸ ਦੇ ਵੱਲੋਂ ਜਦੋਂ ਰੋਕਿਆ ਗਿਆ ਤਾਂ ਇਸੇ ਗੱਲ ਨੂੰ ਲੈ ਕੇ ਹਮਲਾ ਕੀਤਾ ਗਿਆ। ਫਿਲਹਾਲ ਪੂਰੇ ਮਾਮਲੇ ਦੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੋਰ ਤੱਥ ਜਿਹੜੇ ਕਿ ਇਸ ਦੇ ਨਾਲ ਜੁੜੇ ਹੋਏ ਸਾਹਮਣੇ ਆਉਣਗੇ। ਪਰ ਜੋ ਸ਼ੁਰੂਆਤੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਨਿਹੰਗ ਸਿੰਘ ਦੇ ਵੱਲੋਂ ਨੌਜਵਾਨ ਦਾ ਗੁੱਟ ਵੱਢਿਆ ਗਿਆ, ਜਿਸ ਦੇ ਬਾਅਦ ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਪੀੜਤ ਦਾ ਜੋ ਪੱਖ ਸਾਹਮਣੇ ਆਇਆ, ਪੀੜਤ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਜਦੋਂ ਨਸ਼ਾ ਵੇਚਣ ਤੋਂ ਰੋਕਿਆ ਗਿਆ ਤਾਂ ਇਸੇ ਗੱਲ ਨੂੰ ਲੈ ਕੇ ਉਸ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ।
ਜੋ ਮੇਰੇ ਨਾਲ ਬਾਬਾ ਜੀ ਵਾਰਦਾਤ ਹੋਈ ਆ, ਇਹ ਤਲਵੰਡੀ ਭਿੰਡਰ ਤੋਂ ਦੋ ਤਲਵੰਡੀ ਭਿੰਡਰ ਦੇ ਲੜਕੇ ਆ ਤੇ ਇੱਕ ਬਾਘਿਆਂ ਦਾ, ਇੱਕ ਵੀਲਾ ਬਾਜੀ, ਦੋ ਅਣਪਛਾਤੇ ਆ। ਉਹਨਾਂ ਦਾ ਮੈਨੂੰ ਪਤਾ ਨਹੀਂ, ਤੇ ਇੱਕ ਜਿਹੜਾ ਮੇਨ ਸੀ ਉਹਨੇ ਮੈਨੂੰ ਇਹ ਗੱਲ ਕਹੀ ਵੀ ਆਪਾਂ ਫੈਸਲਾ ਕਰਾ ਦਾਂਗੇ ਤੁਹਾਡਾ। ਉਹਦਾ ਨਾਂ ਹੈਗਾ ਜੀ ਲਾਡੀ, ਲਾਡੀ ਡਾਕਟਰ ਆ। ਉਹਨੇ ਮੈਨੂੰ ਕਿਹਾ ਫੈਸਲਾ ਕਰਾ ਦਾਂਗੇ। ਉਹਦੇ ਹੁੰਦਿਆਂ ਇੱਕ ਬੋਲੇਵਾਲ ਦਾ ਮੁੰਡਾ ਬਿੱਕਰ, ਉਹ ਵੀ ਗਵਾਹ ਸੀ, ਉਹਦੇ ਸਾਹਮਣੇ ਉਹਨੇ ਕਿਹਾ ਕਿ ਕੋਈ ਗੱਲ ਨਹੀਂ, ਮੇਰੇ ਹੁੰਦਿਆਂ ਕੋਈ ਗੱਲ ਨਹੀਂ ਕਰਦੇ, ਮੇਰੇ ਭਣੇਵੇਂ ਆ ਤੇ ਤੁਸੀਂ ਵੀ ਨਾ ਕੋਈ ਗੱਲ ਕਰਿਓ। ਤੇ ਮੈਂ ਬਾਬਾ ਜੀ ਸਗੋਂ ਇੱਥੋਂ ਤੱਕ ਉਹਨਾਂ ਨੂੰ ਕਿਹਾ, ਮੈਂ ਚਲੋ ਪਾਣੀ ਧਾਣੀ ਪੀ ਲੈਂਦੇ ਹਾਂ, ਜੇ ਭਰਾ ਆਏ ਆ ਤੇ ਮੈਂ ਚੱਲ ਵੀਰ ਜੀ ਤੁਸੀਂ ਫੈਸਲਾ ਕਰਾਉਣ ਲੱਗੇ। ਮੈਂ ਬਾਬਾ ਜੀ ਉਹਨਾਂ ਨੂੰ ਕਿਹਾ ਵੀ ਚਲੋ ਪਾਣੀ ਦੀ ਬੋਤਲ ਫੜ ਕੇ ਲੈ ਆਵਾਂ, ਮੈਂ ਮੁੰਡੇ ਨੂੰ ਪਾਣੀ ਦੀ ਬੋਤਲ ਲੈਣ ਕਰਦਾ। ਤੇ ਬਾਬਾ ਜੀ ਆਉਂਦਿਆਂ ਉੱਤਰ ਕੇ ਆਏ ਤੇ ਮੇਰੇ ਉਹਨੇ ਸਿਰ 'ਚ ਮਾਰਨ ਲੱਗਾ, ਪਹਿਲਾਂ ਵਾਰ ਕਰਨ ਲੱਗਾ ਤੇ ਮੈਂ ਕਰੀ ਹੱਥ ਕਰਤਾ। ਮੇਰੇ ਉਹਨੇ ਹੱਥ 'ਚ ਦਾਤਰ ਮਾਰਿਆ, ਬਾਅਦ ਮੇਰੇ ਇੱਕ ਨੇ ਲੱਕ 'ਤੇ ਮਾਰਤਾ। ਫਿਰ ਮੈਂ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਅਦ 'ਚ ਵਿੱਚ ਉਹਨੇ ਫਿਰ ਮੇਰੇ ਮਗਰ ਭੱਜਿਆ। ਫਿਰ ਮੈਂ ਜਿਹਦੇ ਨਾਲ ਕਾਰਨ ਵੀ ਮੈਨੂੰ ਨਹਿਰ ਦੇ ਵਿੱਚ ਛਾਲ ਲਗਾ ਕੇ ਫਿਰ ਮੈਂ ਉੱਦਾਂ ਨਹਿਰ ਪਾਰ ਕਰਕੇ ਅਗਲੇ ਬੰਨੇ ਗਿਆ, ਤਾਂ ਮਗਰ ਫਿਰ ਮੇਰੇ ਦੁਬਾਰਾ ਨਹਿਰ ਪਾਰ ਕਰਕੇ ਅਗਲੇ ਬੰਨੇ ਆਏ। ਜੇ ਮੈਨੂੰ ਕੁਝ ਵੀ ਹੁੰਦਾ ਵਾ, ਇਹ ਤੋਂ ਇਹ ਵੀ ਇਹ ਜ਼ਿੰਮੇਵਾਰ ਹੋਣਗੇ ਕਿ ਮੰਨ ਲਓ ਕੱਲ੍ਹ ਨੂੰ ਕੋਈ ਮੇਰਾ ਨੁਕਸਾਨ ਹੁੰਦਾ ਵਾ ਤੇ ਇਹੋ ਹੀ ਜ਼ਿੰਮੇਵਾਰ ਹੋਣਗੇ, ਕਿਉਂਕਿ ਇਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀਆਂ ਵਾ। ਇਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਤੇਰੇ ਅਸੀਂ ਗੋਲੀ ਮਾਰਨੀ ਆ। ਇਹਨਾਂ ਨੇ ਮੈਨੂੰ ਪਹਿਲਾਂ ਵੀ ਇਹਨਾਂ ਕੋਲ ਹਥਿਆਰ ਹੈਗੇ, ਪਹਿਲਾਂ ਵੀ ਜੇਲ੍ਹ ਜੂਲ ਬਾਬਾ ਜੀ ਜੇਲ੍ਹ 'ਚ ਹੋ ਕੇ ਆਏ ਆ, ਪਹਿਲਾਂ ਵੀ ਇਹਨਾਂ ਚੋਰੀ ਚੂਰੀ ਦੇ ਕੇਸ ਹੈਗੇ ਆ। ਤੇ ਇਹਨਾਂ ਨੇ ਇਹੋ ਗੱਲ ਕਹੀ ਵੀ ਮੈਂ ਤੈਨੂੰ ਮਾਰਨ ਦੀ ਕੋਸ਼ਿਸ਼ ਕਰ, ਮਤਲਬ ਤੇਰੇ ਗੋਲੀ ਮਾਰਨੀ ਆਣ ਕੇ। ਤੇ ਜਦੋਂ ਮੈਂ ਗਾੜੀ ਭੱਜਣ ਡਿਆ ਪਿਆ, ਮੇਰੇ ਪਹਿਲਾਂ ਸਿਰ 'ਚ ਆਉਂਦਿਆਂ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਗਾੜੀ ਹੱਥ ਕਰਤਾ, ਬਾਅਦ 'ਚ ਇਹਨੇ ਮੇਰੇ ਲੱਕ 'ਚ ਮਾਰਿਆ, ਫਿਰ ਮੈਂ ਨਹਿਰ 'ਚ ਮਤਲਬ ਛਾਲ ਲਗਾਈ, ਫਿਰ ਮੈਂ ਅੱਗੇ ਭੱਜਾਂ। ਉਹ ਤੋਂ ਬਾਅਦ 'ਚ ਬਾਬਾ ਜੀ ਮਤਲਬ ਮੈਂ ਬੇਹੋਸ਼ ਹੋ ਕੇ ਡਿੱਗ ਗਿਆ ਅਗਲੇ ਬੰਨੇ, ਜਿਹੜਾ ਮੈਨੂੰ ਅੰਕਲ ਹੋਣਾਂ ਨੇ ਚੱਕਿਆ ਆਣ ਕੇ।
ਪਿੰਡ ਜਿਹੜਾ ਵਾ ਘੁਮਾਣਾ ਦੇ ਕੋਲ ਆ, ਉੱਥੋਂ ਦਾ ਇੱਕ ਸਾਡਾ ਵੀਰ ਆ ਪ੍ਰਤਾਪ ਸਿੰਘ, ਉਹਨਾਂ ਨੇ ਰਾਤੀ ਮੇਰੇ ਨਾਲ ਸੰਪਰਕ ਕੀਤਾ ਉਹਦੇ ਵੱਡੇ ਭਰਾ ਨੇ ਕਿ ਸਾਡੇ ਭਰਾ ਦਾ ਗੁੱਟ ਵੱਢ ਦਿੱਤਾ ਗਿਆ। ਕਾਰਨ ਇਹ ਕਿ ਉਹ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਨਸ਼ਾ ਕਰਦੇ ਤੇ ਵੇਚਦੇ ਸੀ ਤੇ ਲੁੱਟਾਂ ਖੋਹਾਂ ਕਰਦੇ ਸੀ। ਇਸ ਬੰਦੇ ਨੇ ਜਿਹੜਾ ਵਾ ਇਤਰਾਜ਼ ਜਤਾਇਆ ਤੇ ਇਹਦੇ ਨਾਲ ਖੁੰਦਕਬਾਜੀ ਰੱਖਣੀ ਸ਼ੁਰੂ ਕਰ ਦਿੱਤੀ। ਤੇ ਕੁਝ ਇਹ ਬੰਦਾ ਸੀ ਕੋਈ, ਉਹਨੇ ਜਾ ਕੇ ਇਹਨੂੰ ਆਖਿਆ ਵੀ ਯਾਰ ਤੁਸੀਂ ਇਹ ਰੋਜ਼ ਦਾ ਜਿਹੜਾ ਵਾ ਖੁੰਦਕਬਾਜੀ ਤੁਹਾਡੀ ਮਿਟਾ ਦਿੰਦਾ ਵਾ, ਮੇਰੇ ਨਾਲ ਚੱਲੋ। ਉਹ ਬੰਦਾ ਜਿਹੜਾ ਵਾ ਰਾਜੀਨਾਮਾ ਦੇ ਤਹਿਤ ਇਸ ਬੰਦੇ ਨੂੰ ਫੋਨ ਕਰਕੇ ਅੱਧੀ ਰਾਤ ਨਹਿਰ ਤੇ ਲੈ ਗਿਆ ਤੇ ਨਹਿਰ ਤੇ ਜਾ ਕੇ ਜਿਹੜਾ ਵਾ ਉਹਨਾਂ ਨੇ ਇਹਨੂੰ ਰਾਜੀਨਾਮਾ ਦੇ ਤਹਿਤ ਉਹਦੇ ਤੇ ਉੱਪਰ ਹਮਲਾ ਕਰਕੇ ਉਹਦਾ ਜਿਹੜਾ ਗੁੱਟ ਵੱਢ ਦਿੱਤਾ। ਪਹਿਲਾਂ ਉਹ ਮੁੰਡਾ ਦੱਸ ਰਿਹਾ ਸੀ ਮੈਨੂੰ ਕਿ ਭਾਜੀ ਮੇਰਾ ਜਦੋਂ ਧੌਣ ਤੇ ਵਾਰ ਕਰਨ ਲੱਗੇ ਤੇ ਮੈਂ ਅੱਗੇ ਹੱਥ ਕਰ ਦਿੱਤਾ ਤੇ ਆ ਜਿਹੜਾ ਅੱਧਾ ਗੁੱਟ ਉਹਦਾ ਵੱਢਿਆ ਗਿਆ, ਠੀਕ ਹੈ। ਉਹਦੇ ਤਹਿਤ ਹੀ ਦੂਜਾ ਵਾਰ ਉਹਨੇ ਵੀਰ ਨੇ ਜਿਹੜਾ ਵਾ ਉਹਦੀ ਲੱਤ ਤੇ ਕੀਤਾ ਤੇ ਜਦੋਂ ਭੱਜਾ ਵਾ ਤੇ ਇਹਨੇ ਮੁੰਡਾ ਬੜਾ ਜੁਰਤ ਵਾਲਾ ਨਿਕਲਿਆ ਤੇ ਉਹਨੇ ਜਾ ਕੇ ਨਹਿਰ 'ਚ ਛਾਲ ਮਾਰਨ ਦੀ ਕੋਸ਼ਿਸ਼ ਕੀਤੀ। ਨਹਿਰ 'ਚ ਛਾਲ ਮਾਰਨ ਦੇ ਬਾਵਜੂਦ ਵੀ ਯਾਨੀ ਕਿ ਪਿੱਛੋਂ ਭੱਜਦਿਆਂ ਨੂੰ ਉਹਦੇ ਲੱਕ ਦੇ ਵਿੱਚ ਵਾਰ ਕੀਤਾ ਤੀਜੇ ਬੰਦੇ ਨੇ ਖੰਡੇ ਦੇ ਨਾਲ, ਤੇ ਤਿੰਨ ਵਾਰ ਟੋਟਲ ਉਹਦੇ ਤੇ ਹੋਏ ਆ। ਮੁੰਡੇ ਦਾ ਗੁੱਟ ਡੈਮੇਜ ਹੋ ਚੁੱਕਾ ਵਾ। ਬਾਕੀ ਪੁਲਿਸ ਆਈ ਸੀ, ਉਹਨਾਂ ਨੇ ਮੈਂ ਕੋਲ ਬਹਿ ਕੇ ਲਾਗੇ ਜਿਹੜੇ ਆ ਉਹ ਬਿਆਨ ਦਰਜ ਕਰਵਾਏ ਆ, ਠੀਕ ਹੈ। ਤੇ ਜੋ ਉਹਨਾਂ ਨੇ ਪੁੱਛਿਆ ਇਨ ਬਿਨ ਜਿਹੜਾ ਉਹਨਾਂ ਨੇ ਬਿਆਨ ਦਰਜ ਕੀਤੇ ਆ ਤੇ ਕਾਰਵਾਈ ਅਸੀਂ ਮੰਗ ਕੀਤੀ ਆ ਵੀ ਟੋਟਲ 5 ਬੰਦੇ ਆ, ਜਿਹੜਾ ਸਾਜ਼ਿਸ਼ਕਰਤਾ ਬੰਦਾ ਲਾਡੀ ਲਾਡੀ ਆ ਉਹਨੂੰ ਵਿੱਚ ਵੀ ਰੱਖਿਆ ਜਾਵੇ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਆਪਣੇ ਆਪ ਦੇ ਵਿੱਚ ਇਸ ਪੂਰੀ ਘਟਨਾ ਤੋਂ ਬਾਅਦ ਚ, ਵਾਰਦਾਤ ਤੋਂ ਬਾਅਦ ਚ ਗੰਭੀਰ ਇਲਜ਼ਾਮ ਹੀ ਲੱਗ ਰਹੇ ਨੇ ਕਿ ਪੀੜਤ ਦਾ ਜਿਵੇਂ ਪੱਖ ਸਾਹਮਣੇ ਆਇਆ ਕਿ ਨਸ਼ਾ ਵੇਚਣ ਤੋਂ ਰੋਕਣ ਤੇ ਹਮਲਾ ਕੀਤਾ ਗਿਆ। ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ? ਪੁਲਿਸ ਦੇ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਜੀ ਪਰਮਿੰਦਰ, ਬਿਲਕੁਲ ਅੰਮ੍ਰਿਤਸਰ ਦੇ ਕਰੀਬ 40 ਕਿਲੋਮੀਟਰ ਦੂਰ ਮਹਿਤਾ ਪਿੰਡ ਦੀ ਇਹ ਘਟਨਾ ਵਾ, ਜਿੱਥੇ ਇਸ ਪੀੜਤ ਨੌਜਵਾਨ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਹੈ, ਉਸ ਦੁਆਰਾ ਇੱਕ ਨਿਹੰਗ ਤੇ ਇਲਜ਼ਾਮ ਲਗਾਏ ਜਾ ਰਹੇ ਕਿ ਉਸ ਦੁਆਰਾ ਉਸ ਨੂੰ ਪਹਿਲਾਂ ਨਸ਼ਾ ਵੇਚਣ ਤੋਂ ਰੋਕਿਆ ਗਿਆ, ਜਿਸ ਤੋਂ ਬਾਅਦ ਉਹ ਆਪਣੇ ਸਾਥੀਆਂ ਦੇ ਨਾਲ ਉਸ ਦੇ ਘਰ ਪੁੱਜਾ, ਉਸ ਨੂੰ ਆਵਾਜ਼ ਲਗਾਈ। ਜਦੋਂ ਉਹ ਬਾਹਰ ਨਿਕਲਿਆ ਤੇ ਨਿਹੰਗ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸ ਤੇ ਹਮਲਾ ਕਰ ਦਿੱਤਾ ਤੇ ਉਸ ਦਾ ਗੁੱਟ ਵੱਢ ਦਿੱਤਾ। ਹਾਲਾਂਕਿ ਉਹ ਜਿਹੜਾ ਗੁੱਟ ਉਹਦਾ ਵੱਢਿਆ ਸੀ, ਉਹ ਉਸ ਨੂੰ ਲੈ ਕੇ ਹਸਪੀਟਲ ਪੁੱਜਾ। ਉਸ ਦੇ ਗੁੱਟ ਨੂੰ ਡਾਕਟਰਾਂ ਦੁਆਰਾ ਜ਼ਰੂਰ ਨਾਲ ਜੋੜਿਆ ਗਿਆ, ਲੇਕਿਨ ਜਿਹੜੇ ਇਲਜ਼ਾਮ ਬਹੁਤ ਗੰਭੀਰ ਆ। ਹਾਲਾਂਕਿ ਕਈ ਨਿਹੰਗ ਜਥੇਬੰਦੀਆਂ ਵੀ ਪੀੜਤ ਜਿਹੜਾ ਨੌਜਵਾਨ ਆ ਉਸਦੇ ਹੱਕ ਦੇ ਵਿੱਚ ਖੜੀਆਂ ਹੋਈਆਂ ਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਸਾਫ਼ ਤੌਰ ਤੇ ਇੱਕ ਚੇਤਾਵਨੀ ਦਿੱਤੀ ਹੈ ਕਿ ਨਿਹੰਗ ਜਿਸ ਦੇ ਇਲਜ਼ਾਮ ਹੈ ਉਸਦੇ ਅਤੇ ਉਸਦੇ ਸਾਥੀਆਂ ਦੇ ਉੱਪਰ ਮਾਮਲਾ ਦਰਜ ਕਰ ਲਿਆ, ਲੇਕਿਨ ਉਸ ਨੂੰ ਗ੍ਰਿਫਤਾਰ ਵੀ ਜਲਦ ਕੀਤਾ ਜਾਏ। ਅਗਰ ਗ੍ਰਿਫਤਾਰ ਨਾ ਕੀਤਾ ਗਿਆ ਤੇ ਨਿਹੰਗ ਐਸਐਸਪੀ ਦਫ਼ਤਰ ਦੇ ਬਾਹਰ ਧਰਨੇ ਲਗਾਉਣਗੇ ਅਤੇ ਇਸ ਪੀੜਤ ਨੂੰ ਇਨਸਾਫ ਦਿਵਾਉਣ ਦੇ ਵਿੱਚ ਪੂਰੀ ਮਦਦ ਕਰਨਗੇ। ਦੂਜੇ ਪਾਸੇ ਪੁਲਿਸ ਦੀ ਗੱਲ ਕਰੀਏ ਤੇ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿਆ ਅਤੇ ਲਗਾਤਾਰ ਛਾਪੇਮਾਰੀ ਵੀ ਆਰੋਪੀਆਂ ਦੇ ਲਈ ਕੀਤੀ ਜਾ ਰਹੀ ਹੈ।
ਜੀ
ਜੀ ਪਰਮਿੰਦਰ।
ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਅੰਮ੍ਰਿਤਸਰ ਦੇ ਮਹਿਤਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਇੱਥੇ ਕਿ ਨਿਹੰਗ ਨੇ ਨੌਜਵਾਨ ਦਾ ਗੁੱਟ ਤੱਕ ਵੱਢ ਦਿੱਤਾ। ਹਸਪਤਾਲ ਦੇ ਵਿੱਚ ਦਾਖਲ ਨੌਜਵਾਨ ਦਾ ਫਿਲਹਾਲ ਇਲਾਜ ਕੀਤਾ ਜਾ ਰਿਹਾ ਹੈ। ਪੀੜਤ ਦਾ ਜੋ ਪੱਖ ਸਾਹਮਣੇ ਆਇਆ, ਉਹਨਾਂ ਦੇ ਰਿਸ਼ਤੇਦਾਰਾਂ ਕਰੀਬੀਆਂ ਦਾ ਜੋ ਪੱਖ ਸਾਹਮਣੇ ਆਇਆ ਕਿ ਨਸ਼ਾ ਵੇਚਣ ਤੋਂ ਰੋਕਣ ਤੇ ਇਹ ਅਟੈਕ ਕੀਤਾ ਗਿਆ, ਇਹ ਹਮਲਾ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਉਧਰ ਟਾਂਡਾ ਦੇ ਵਿੱਚ ਬੱਸ ਅਤੇ ਸੀਮੈਂਟ ਮਿਕਸਰ ਟਰੱਕ ਦੇ ਵਿਚਾਲੇ ਭਿਆਨਕ ਟੱਕਰ ਹੋ ਗਈ। ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਇਹ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਕਰੀਬ 12 ਲੋਕ ਜ਼ਖਮੀ ਹੋਏ ਨੇ। ਟਾਂਡਾ ਦੇ ਅੱਡਾ ਖੁੱਡਾ ਨੇੜੇ ਇਹ ਹਾਦਸਾ ਵਾਪਰਿਆ। ਜਲੰਧਰ ਜਾ ਰਹੀ ਸੀ ਦਰਅਸਲ ਸਵਾਰੀਆਂ ਦੇ ਨਾਲ ਭਰੀ ਬੱਸ ਤੇ ਰਾਹ ਦੇ ਵਿੱਚ ਹੀ ਹਾਦਸਾ ਵਾਪਰ ਜਾਂਦਾ ਹੈ, ਜਦੋਂ ਬੱਸ ਅਤੇ ਸੀਮੈਂਟ ਮਿਕਸਰ ਟਰੱਕ ਦੇ ਵਿਚਾਲੇ ਟੱਕਰ ਹੋ ਗਈ। ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੀਆਂ ਦਰਅਸਲ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਦਸੇ ਵਾਲੀ ਜਗ੍ਹਾ ਦੀਆਂ। ਹਾਦਸੇ ਦੇ ਵਿੱਚ ਕਰੀਬ 12 ਲੋਕ ਜੋ ਕਿ ਜ਼ਖਮੀ ਹੋਏ ਨੇ। ਟਾਂਡਾ ਦੇ ਅੱਡਾ ਖੁੱਡਾ ਦੇ ਨੇੜੇ ਇਹ ਜੋ ਕਿ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਜਾ ਰਹੀ ਸੀ ਸਵਾਰੀਆਂ ਦੇ ਨਾਲ ਭਰੀ ਬੱਸ, ਜਿਸ ਦੀ ਕਿ ਸੀਮੈਂਟ ਮਿਕਸਰ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ।
'ਚ ਬੈਠੇ ਸੀਗੇ?
ਹਾਂ, ਮੈਂ ਖੜੀ ਸੀ ਤੇ ਇਹ ਬੈਠੇ ਸੀ, ਮੈਂ ਇਹਨਾਂ ਦੇ ਨਾਲ ਜਿੱਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ ਐਕਸੀਡੈਂਟ ਹੋਇਆ?
ਆ ਜਿਹੜੀ ਖੁੱਡਾ ਲੰਘ ਕੇ, ਖੁੱਡੇ ਤੇ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ।
ਕੁਝ ਕਾਰਨ ਪਤਾ ਲੱਗਾ ਕਿੱਦਾਂ ਹੋਇਆ ਐਕਸੀਡੈਂਟ?
ਇਹ ਤੈਨੂੰ ਦੱਸਣ ਲੱਗੇ ਨਾ ਵੀ ਅੱਗੋਂ ਟਰੱਕ ਜਿਹੜਾ ਨਹੀਂ ਸੀਮੈਂਟ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ ਟਰੱਕ ਵਾਂਗੂ ਵੱਡਾ ਵਾ ਬੋਲਟ ਜਿਹਾ ਲੱਗਾ ਹੁੰਦਾ ਹੈ, ਉਹ ਨਹੀਂ ਚੱਕਦਾ। ਮੈਂ ਇਹਨੂੰ ਮੋੜੀ ਹੈ, ਜਿੱਦਾਂ ਮੋੜੀ ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ।
ਕਿੰਨੇ ਕੁ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਕਿੰਨੇ ਨੇ ਉੱਥੇ, ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਨਹੀਂ।
ਤਾਂ ਟਾਂਡਾ ਦੀਆਂ ਤੁਹਾਨੂੰ ਅਸੀਂ ਦਰਅਸਲ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਬੱਸ ਅਤੇ ਸੀਮਿੰਟ ਮਿਕਸ ਟਰੱਕ ਦੇ ਵਿਚਾਲੇ ਟੱਕਰ ਹੋ ਜਾਂਦੀ ਹੈ। ਹਾਦਸੇ ਵਾਲੀ ਜਗ੍ਹਾ ਦੀਆਂ ਵੀ ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ ਕਿ ਕਿਵੇਂ ਇਸ ਹਾਦਸੇ ਦੇ ਵਿੱਚ ਬੱਸ ਤੇ ਟਰੱਕ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਦਰਅਸਲ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਅਚਾਨਕ ਹਾਦਸਾ ਵਾਪਰ ਜਾਂਦਾ ਹੈ ਤੇ ਇਸ ਹਾਦਸੇ ਦੇ ਵਿੱਚ ਕਰੀਬ 12 ਲੋਕ ਜ਼ਖਮੀ ਹੋਏ ਨੇ। ਦਰਅਸਲ ਜਦੋਂ ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਜਲੰਧਰ ਜਾ ਰਹੀ ਸੀ ਤੇ ਰਾਹ ਦੇ ਵਿੱਚ ਸੀਮਿੰਟ ਮਿਕਸ ਟਰੱਕ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਕਰੀਬ 12 ਲੋਕ ਜੋ ਕਿ ਜ਼ਖਮੀ ਦੱਸੇ ਜਾ ਰਹੇ ਨੇ। ਦਰਅਸਲ ਟਾਂਡਾ ਦੇ ਅੱਡਾ ਖੁੱਡਾ ਦੇ ਨੇੜੇ ਇਹ ਪੂਰਾ ਹਾਦਸਾ ਵਾਪਰਿਆ। ਫਿਲਹਾਲ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਟਾਂਡਾ ਦੇ ਨਾਲ ਜੁੜੀ ਹੋਈ ਖਬਰ ਹੈ, ਜਿੱਥੇ ਕਿ ਬੱਸ ਅਤੇ ਸੀਮਿੰਟ ਮਿਕਸ ਟਰੱਕ ਦੇ ਵਿਚਾਲੇ ਅਚਾਨਕ ਟੱਕਰ ਹੋ ਗਈ। ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਇਹ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਕਰੀਬ 12 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ। ਉੱਥੇ ਤੁਹਾਨੂੰ ਹਾਦਸੇ ਵਾਲੀ ਜਗ੍ਹਾ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ।